ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਧੂੜਕੋਟ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ ਧੂੜਕੋਟ ਮਿੱਤਰੋ। ਧੂੜਕੋਟ ਪਿੰਡ ਦੇ ਵਿੱਚ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਝੋਟੀ ਵਿਕਾਊ ਆ ਮਿੱਤਰੋ, ਬਹੁਤ ਸੋਹਣੇ ਸਿੰਗੀ ਦੇ ਵਿੱਚ। ਕਿੰਨੀ ਉਮਰ ਦੀ ਆ, ਕੀ ਇਹਦੀ ਡਿਮਾਂਡ ਆ, ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਬਾਈ?
ਠੀਕ ਹੈ ਬਾਈ, ਵਧੀਆ।
ਹੋਰ ਬਾਈ ਘਰ ਬਾਰ ਪਰਿਵਾਰ?
ਐਂ ਕਿਰਪਾ ਬਾਬੇ ਦੀ।
ਚਲੋ ਠੀਕ ਆ। ਅੱਛਾ ਨਿਰਮਲ ਬਾਈ, ਜਿਹੜੀ ਝੋਟੀ ਆਪਣੀ ਇਹ ਕਿੰਨੇ ਚਿਰ ਦੀ ਆ?
ਇਹ ਦੁੱਗ ਦੇ ਦੰਦ ਕੱਢਦੀ ਆ ਜੀ।
ਦੁੱਗ ਦੇ ਦੰਦ ਕੱਢਦੀ ਆ।
ਹਾਂ, ਆ ਇਹ ਕੱਲ ਦੀ ਤਾਰਾਂ ਕਰੀ ਜਾਂਦੀ।
ਕੋਈ ਏ ਆਈ ਵਗੈਰਾ ਟੀਕਾ ਲਿਆ? ਕੱਲ ਦੀ ਤਾਰਾ ਕਰੀ ਬਣੀ ਨਹੀਂ ਗਈ ਹਜੇ।
ਨਹੀਂ, ਹਜੇ ਨਹੀਂ ਭਰਾਇਆ।
ਠੀਕ ਆ ਵੀਰੇ, ਟੀਕਾ ਤਾਂ ਫਿਰ ਭਰਾ ਦੀ ਆ ਜੀ।
ਭਰਾ ਦਿਆਂਗੇ, ਅੱਜ ਸ਼ਾਮ ਨੂੰ ਆਉਣਾ ਡਾਕਟਰ ਨੇ।
ਹਾਂ ਠੀਕ ਆ ਬਾਈ।
ਹਾਂ,
ਅੱਛਾ ਕੋਈ ਸੀਮਨ ਦਾ ਪਿਓ ਪਤਾ ਇਹਦੇ ਮਾਂ ਮੂੰਹ ਦਾ?
ਨਹੀਂ ਉਹ ਸਾਰਾ ਕੁਝ ਪਤਾ ਆਪਾਂ, ਜਿਹਨੇ ਕੋਈ ਕਰਨੀ ਹੋਈ ਗੱਲ ਉਹਨੂੰ ਦੱਸ ਦਿਆਂਗੇ, ਫੋਨ ਤੇ ਦੱਸ ਦਿਆਂਗੇ।
ਫੋਨ ਤੇ ਦੱਸ ਦਿਆਂਗੇ। ਠੀਕ ਹੈ ਵੀਰੇ। ਅੱਛਾ ਝੋਟੀ ਚੰਗੀ ਆ ਹਨਾ, ਹਰ ਇੱਕ ਪੱਖ ਤੋਂ ਸਿੰਗੀ ਸੁੰਗੀ ਬੜੀ ਚੰਗੀ ਆ।
ਹਾਂ ਹਾਂ ਹਾਂ, ਰੇਟ ਵੀ ਫੋਨ ਤੇ ਹੀ ਹੋਊਗਾ ਜੀ।
ਤੇ ਰੇਟ ਵੀਰੇ? ਠੀਕ ਆ ਬਾਈ, ਠੀਕ ਆ। ਤੋਰੀ ਵੀਰੇ ਕੱਢੀ ਬਾਹਰ ਨੂੰ, ਖੋਲੀ ਭਰਾ। ਲੈ ਵੀ ਮਿੱਤਰੋ, ਰੇਟ ਵੀ ਇਹਦਾ ਫੋਨ ਦੇ ਉੱਤੇ ਕਰਨਾ ਵਾ ਬਾਈ ਨੇ। ਤੁਸੀਂ ਦੇਖ ਸਕਦੇ ਆ ਸਿੰਗੀ ਸੁੰਗੀ ਵੱਲੋਂ ਕੱਟੀ ਕਮਾਲ ਆ, ਥੱਲੋਂ ਥੱਲੋਂ ਬਰੀਕੀ ਚੰਗੀ ਆ ਕੱਟੀ ਦੇ ਵਿੱਚ, ਸਭ ਪੱਖ ਤੋਂ ਮਜ਼ਬੂਤੀ ਝੋਟੀ ਦੇ ਵਿੱਚ ਪੂਰੀ ਆ। ਦੋ ਕੁ ਦੇ ਦੰਦ ਹਜੇ ਚੱਕਦੀ ਆ ਕਰਮ, ਡੰਡਾ ਨਾ ਵਿਖਾਈ ਵਿੱਚ ਵੇਖ ਸਕਦੇ ਹੋ ਤੁਸੀਂ। ਥੋੜਾ ਜਿਹਾ ਡਰਦੀ ਵੱਧ ਆ, ਉਧਰ ਪਸ਼ੂ ਆ ਕਿਉਂਕਿ ਇਹ ਇੱਧਰ ਬਾਹਰ ਕੱਢੀ ਹੋਈ ਆ।
ਛੱਡ ਦੇ, ਛੱਡ ਦੇ।
ਲੈ ਮਿੱਤਰੋ ਬੰਨਦੇ ਬਈ ਇੱਥੇ। ਸੋਹਣੀ ਝੋਟੀ ਆ, ਜੇ ਕਿਸੇ ਭਰਾ ਨੇ ਘਰੇ ਤਿਆਰ ਕਰਨੀ ਆ, ਚੰਗੀ ਕੱਟੀ ਦੀ ਬਰੀਕੀ ਆ, ਚੰਗੀ ਕੱਟੀ ਦੀ ਅਡਰ ਕੁਆਲਿਟੀ ਆ। ਬਾਕੀ ਗੱਲਬਾਤ ਤੁਸੀਂ ਬਾਈ ਦੇ ਨਾਲ ਫੋਨ ਦੇ ਉੱਤੇ ਕਰ ਲਿਆ ਜੇ। ਨੰਬਰ ਨਿਰਮਲ ਬਾਈ ਕਿੰਨਾ ਸੀ
ਅਠਾਨਵੇਂ ਸੱਤ ਤਰੇਹਠ ਜ਼ੀਰੋ ਗਿਆਰਾਂ ਬਹੱਤਰ, ਅਠਾਨਵੇਂ ਸੱਤ ਤਰੇਹਠ ਜ਼ੀਰੋ ਗਿਆਰਾਂ ਬਹੱਤਰ।
ਜੀ? ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਠੀਕ ਹੈ ਬਾਈ, ਇਸ ਨੰਬਰ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ, ਪਿੰਡ ਧੂੜਕੋਟ ਤੇ ਜ਼ਿਲ੍ਹਾ ਫਰੀਦਕੋਟ।